ਰਹੀ ਆ ਬਾਹਰ ਵਿਚਾਰੀ, ਪਾਣੀ ਦੇ ਵਿੱਚ ਦੀ ਵੜ ਕੇ ਜਲ ਪਰੀ ਬਣਦੀ ਆ। ਹੁਣ ਇਹ ਵੀ ਵਿਚਾਰੀ ਆਉਣਾ ਹੀ ਪੈਣਾ ਆ ਪਾਣੀ 'ਚ, ਹੁਣ ਵੀ ਨਹਾਉਣਾ ਹੀ ਪੈਣਾ ਆ। ਇੱਕ ਸਾਲਾ ਯਾਰ ਵਜਨ ਹਲਕਾ ਆ, ਉਹਦੇ ਕਰਕੇ ਗੱਡੀ ਵੱਲ ਜਿੱਦਾਂ ਵੀ ਇਹ ਸਲਿੱਪ ਕੱਢਣ ਲੱਗ ਪੈਂਦੀ ਆ। ਤੇ ਹੁਣ ਫਿਰ ਇੱਥੋਂ ਬੈਕ ਹੀ ਲਿਜਾਣੀ ਪੈਣੀ ਆ ਸਾਰੀ ਵਾਟ ਆ। ਜੱਗਾ ਸਾਡਾ ਕਿੱਧਰ ਪੰਗੇ ਲੈਣ ਡਿਆ ਆ ਥੱਲੇ ਬਹਿ ਕੇ, ਦੱਸ ਹੈ। ਇਹਨੇ ਮੈਨੂੰ ਲੱਗਦਾ ਵੀ ਮਤਲਬ ਵੀ ਇਹ ਟਾਇਰ ਦੇ ਕਿਸੇ ਵੇਲੇ ਪਲ ਵੀ ਇਹ ਥੱਲੇ ਆ ਜਾਣਾ ਕਿਸੇ ਵੇਲੇ ਇਹਨੇ। ਆ ਲੈ, ਐਨ ਵੀ ਕਹਿੰਦਾ ਮੇਰੇ ਉੱਤੇ ਹੀ ਚਾੜ੍ਹ ਦੇ ਗੱਡੀ, ਫੇਰ ਮੁੜ ਕੇ ਆਣੀ ਮੈਨੂੰ ਮਾੜਾ ਬਣਾਉਣਾ ਆ। ਤੇ ਹੁਣ ਇੱਥੋਂ ਗੱਡੀਆਂ ਬਾਹਰ ਕੱਢਾਂਗੇ, ਰਾਜੂ ਨੇ ਕਰਾਉਣੇ ਆ ਟਾਇਰ ਗੱਡੀ ਦੇ ਅੰਦਰ ਬਾਹਰ। ਤੇ ਆਪਾਂ ਨੂੰ ਮਜਬੂਰੀ ਖਾਤਰ ਗੱਡੀ ਫਿਰ ਬੈਕ ਹੀ ਲਿਆਉਣੀ ਪੈ ਗਈ ਰੋਡ ਦੇ ਉੱਤੇ। ਤੇ ਹੁਣ ਇੱਥੋਂ ਨਿਕਲ ਕੇ ਫਿਰ ਮਤਲਬ ਵੀ ਇਹ ਰਾਜੂ ਵਾਲੀ ਗੱਡੀ ਦੇ ਟਾਇਰ ਕਰਨੇ ਅੰਦਰ ਬਾਹਰ, ਫਿਰ ਉਸ ਤੋਂ ਬਾਅਦ ਮੈਂ ਜਾ ਕੇ ਬੈਟਰੀਆਂ ਨਵੀਆਂ ਲੈਣੀਆਂ, ਮੇਰੀ ਗੱਡੀ ਦੀਆਂ ਬੈਟਰੀਆਂ ਬਿਲਕੁਲ ਡੈੱਡ ਆ। ਤੇ ਚਲੋ ਬਾਬਿਓ ਮਿਲ।